ਖੇਤ ਦੀ ਚਾਹ ਸਵਾਦ ਹੁੰਦੀ ਐ। ਦੇਖ ਕਿਉਂ ਚੱਲਦੇ ਨੇ ਨਾ ਸਪੈਦੇ ਦੇ ਪੱਤੇ, ਤੇਲ ਹੀ ਹੁੰਦਾ ਇਹਨਾਂ 'ਚ ਤਾਂ। ਬਾਹਲੀ ਤਕੜੀ ਚੀਜ਼ ਹੈ ਮੁੰਡਿਓ। ਲੈ ਇੰਨੇ ਮੈਂ ਭਾਂਡੇ ਭੁੰਡੇ ਉਹ ਕਰ ਲਾਂ, ਇੰਨੇ ਉਬਲ ਜੂਗੀ ਇਹ। ਲੈ ਇਹਨੂੰ ਕੀ ਲੱਗਦਾ, ਇਹ ਤਾਂ ਮਿੰਟਾਂ 'ਚ ਚਾਹ ਬਣ ਜਾਂਦੀ ਹੈ। ਦੇਖਾਂ ਉਹ ਮੁੰਡਿਓ, ਆਹਾ ਹਾ ਹਾ। ਲੈ ਲੈ ਬਈ ਉਬਲ ਗਈ। ਲੈ ਚਾਹ ਤਾਂ ਛਿੰਦੇ ਉਬਲ ਗਈ। ਤੇ ਦੁੱਧ
No, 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 no.
ਹੈਂ? ਉਹ ਛਿੰਦੇ ਦੁੱਧ ਕਿੱਥੇ ਧਰਤਾ ਤੈਂ? ਚਾਹ ਉਬਲ ਗਈ। ਲੈ ਤੈਂ ਤਾਂ ਸਾਈਕਲ ਹੀ ਵੀ ਇਹਨਾਂ ਤੇ ਪੈਸੇ ਲੱਗਦੇ ਨੇ ਪੁੱਤ, ਇਹ ਐਂ ਤਾਂ ਹੁਣ ਟੁੱਟ ਜੂਗੀ ਸਿੱਟ ਸਿੱਟ ਕੇ ਤਾਂ।
ਸਿੰਦੇ, ਦੁੱਧ ਕਿੱਥੇ ਰੱਖਤਾ?
ਓ ਪਾਪੇ, ਉਹ ਤਾਂ ਮੈਨੂੰ ਤਾਂ ਘਰ ਹੀ ਰਹਿ ਗਿਆ। ਉਹ ਤਾਂ ਮੇਰੀ ਮੰਮੀ ਕਹਿੰਦੀ ਕਹਿੰਦੀ ਤੇਰਾ ਪਾਪਾ ਕਹਿੰਦੀ ਤੇਰਾ ਡੈਡੀ ਕਹਿੰਦੀ ਸੱਦਦਾ ਹੈਗਾ ਤੈਨੂੰ ਖੇਤ। ਮੈਂ ਤਾਂ ਕਾਹਲੀ ਕਾਹਲੀ ਚ ਫਿਰ ਘਰੇ ਹੀ ਭੁੱਲਿਆ ਆ।
ਲੈ ਮੈਂ ਲਿਆਵਾਂ ਫਿਰ ਦੁੱਧ ਚੱਕ ਕੇ ਘਰੋਂ।
ਓਹੋ ਪਾਪੇ, ਤੂੰ ਕਿਆ ਪਕਾਈ ਕਰਦਾ ਹੈਗਾ? ਤੂੰ ਤਾਂ ਐ ਕਰ, ਜਿਹੜਾ ਲੱਗਦਾ ਟਾਈਮ ਤੂੰ ਤਾਂ ਵੱਟਾਂ ਤੇ ਲਾ ਲੈ।
ਹੂੰ। ਅੱਛਾ।
ਉਹ ਤਾਂ ਮੈਂ ਹੁਣ ਲਿਆਉਣਾ ਸਾਈਕਲੀ ਤੇ, ਉਹਨੂੰ ਕੀ ਲੱਗਦਾ ਦੋ ਮਿੰਟ ਲੱਗਣਗੇ ਲੈ। ਹੋਰ ਗਰਮੀ ਵਾਲੀ ਐ। ਹੋਰ ਗਰਮੀ ਵਾਲੀ ਐ, ਤੂੰ ਨਿਮੇੜ ਕੰਮ।
ਚੱਲ ਫਿਰ ਤੇਰੀ ਮਰਜ਼ੀ ਐ।
ਹਾਂ।
ਫਿਰ ਚੰਗਾ, ਫਿਰ ਮੈਂ ਤਾਂ ਇਹਨੇ ਲਾ ਲੈਣਾ ਝੱਟ ਉਹਨਾਂ ਤੇ।
ਹਾਂ, ਇਹਨੇ ਝੱਟ ਲਾ ਲੈ। ਮੈਂ ਤਾਂ ਹੁਣ ਲਿਆਉਣਾ।
ਹਾਂ। ਚੰਗਾ। ਇਹਨੇ ਆ ਹੋਰ ਲਾ ਦਿੰਨਾ ਮੈਂ ਝੋਕਾ ਜਾ ਗਾਹਾਂ।
ਹਾਂ।
ਉਦੋਂ ਨੂੰ ਗਰਮ ਰਹਿ ਜੂਗੀ।
ਠੀਕ ਹੈ।
ਹਾਂ। ਇਹਨੇ ਪਾਣੀ ਪੀ ਲੈਨੇ ਆ ਘੁੱਟ ਫਿਰ। ਚੱਲ ਇਹਨੇ ਦੋ ਮਿੰਟ ਲੰਘ ਜਾਣਗੇ। ਕਾਹਲ ਬਾਹਲੀ ਕਰਦਾ ਇੱਕ ਤਾਂ। ਬਸ ਕਹਿਤਾ ਹੋਊ ਇਹਦੀ ਮੰਮੀ ਨੇ, ਉਹਦੀ ਭੱਜ ਲਿਆ। ਚੱਲ ਆ ਰਹਿ ਗਿਆ। ਇਹ ਤਾਂ ਐ ਨਹੀਂ ਪਤਾ ਇਹਦੇ ਆਉਂਦੇ ਨੂੰ ਤਾਂ ਮੈਂ ਕੰਮ ਹੀ ਨਿਮੇੜਦਾ। ਇਹ ਤੇ ਕੀ ਲੱਗੂਗਾ? ਜਦੋਂ ਨੂੰ ਆਊਗਾ ਉਦੋਂ ਤਾਂ ਖਿੱਚ ਦੂੰ ਕੰਮ ਮੈਂ। ਦੇਖ ਲੈ ਮੱਘਰ ਸਿਆਂ ਏ, ਜੀਰੀਆਂ ਭਰਪੂਰ ਹੋਈਆਂ ਖੜੀਆਂ ਨੇ। ਚੰਗਾ ਸਮਾਂ ਹੈ ਇਸ ਵਾਰੀ। ਹਾਂ, ਦੇਖ ਲੈ, ਬਹੁਤ ਵਧੀਆ ਰੰਗ ਲੱਗੇ ਜੀਰੀਆਂ ਦੇ।
ਦੇਖ ਲੈ ਮੱਗਰ ਸਿਆਂ, ਮੈਂ ਸੋਚਿਆ ਕਈ ਸਾਲਾਂ ਬਾਅਦ ਮਾਰਿਆ ਗੇੜਾ, ਮਹਾ ਆਥਣ ਜਿਹਾ ਹੋ ਗਿਆ, ਹੁਣ ਮਾਰਿਆ ਹੀ ਗੇੜਾ। ਉਹ ਆਹ ਮੁੰਡਾ ਕਿਵੇਂ ਸਿੱਧਾ ਹੀ ਜਿੱਤ ਲਈ ਆਉਂਦਾ, ਉਹ ਤਾਂ ਭਜਾਈ ਆਉਂਦਾ। ਓ ਮੁੰਡਿਆ, ਓ ਮੁੰਡਿਆ, ਸਾਈਡ ਤੇ ਹੋ ਜਾ ਓਏ। ਓਏ ਤੂੰ ਮਾਰੇਗਾ ਓਏ ਵਿੱਚ, ਓ ਸਾਈਡ।
ਧੌਰੇ ਦੀ ਖੱਟੀ ਮਰੂਤੀ ਨੇ ਵੇਲਾ ਚੱਕਾ ਜਾਮ ਕਰਾਤਾ। ਜੀਰੀ ਜੀ ਤਾਂ ਵਧੀਆ ਹੋ ਗਈ। ਓ ਬਾਪੂ, ਓ ਪਰਾਂ ਹੋ ਜਾ ਬਾਪੂ, ਓ ਬਾਪੂ, ਓ ਬਾਪੂ, ਓ ਬਾਪੂ। ਓ ਬਾਪੂ, ਕਾਲਾ ਰੱਖੀਆਂ ਨੇ ਤੇ ਕਾਲੀਆਂ ਐਨਕਾਂ, ਦੀਂਦਾ ਤੈਨੂੰ ਹੈ ਨਹੀਂ, ਤੈਂ ਤਾਂ ਮੇਰੀ ਬੱਖੀ ਭੰਨਤੀ ਸੀ। ਸਤਿ ਸ੍ਰੀ ਅਕਾਲ ਬਾਪੂ।
ਓਏ ਸਤਿ ਸ੍ਰੀ ਅਕਾਲ ਤਾਂ ਠੀਕ ਐ, ਇਹਦਾ ਜੇ ਤੂੰ ਨਾ ਵਿੱਚ ਮਾਰਦਾ, ਨਾਲੇ ਤਾਂ ਤੈਂ ਆਪਦੀ ਪਿੱਠ ਬਣਾ ਲਈ, ਨਾਲੇ ਮੇਰੀ ਬੱਖੀ ਤੋੜ ਦੇਣੀ ਸੀ।
ਹਾਂ। ਹਾਂ, ਹਾਂ, ਹੂੰ।
ਇਹ ਸਤਿ ਸ੍ਰੀ ਅਕਾਲ ਦਾ ਤੇਰੀ ਮੈਂ ਊਂ ਵੀ ਮੰਨ ਲੈਂਦਾ ਪੁੱਤ, ਜੇ ਤੂੰ ਉਧਰੋਂ ਆ ਕੇ ਊਂ ਬੁਲਾ ਆਂਦਾ। ਤੈਂ ਤਾਂ ਆਪਦੇ ਹੱਡ ਤੜਾ ਲਏ, ਨਾਲੇ ਮੇਰੇ ਤੋੜ ਦਿੰਦਾ ਤੂੰ। ਬਣਿਆ ਸਤਿ ਸ੍ਰੀ ਅਕਾਲ ਦਾ। ਤੈਨੂੰ ਮੈਂ ਉੱਥੋਂ ਕਹੀ ਜਾਂਦਾ ਵੀ ਤੂੰ ਭਾਈ ਮੁੰਡਿਆਂ ਵਿੱਚ ਮਾਰੇਗਾ, ਪਰਾਂ ਹੋ ਜਾ, ਪਰਾਂ ਹੋ ਜਾ। ਹੁਣ ਉੱਠ ਕੇ ਕਹਿੰਦਾ ਬਾਪੂ ਸਤਿ ਸ੍ਰੀ ਅਕਾਲ ਜੀ। ਚੱਲ ਹੁਣ ਕਰ ਕੰਮ ਵੀ ਹੁਣ ਤੂੰ।
ਕਿੱਧਰ ਜਾਂਦਾ ਉਹ ਮੈਂ ਤਾਂ ਬਾਪੂ ਘਰ ਨੂੰ ਜਾਂਦਾ ਸੀ।
ਘਰ ਨੂੰ ਜਾਂਦਾ ਸੀ, ਮਾੜਾ ਮੋਟਾ ਮੂਹਰੇ ਧਿਆਨ ਤਾਂ ਦੇ ਲੈਂਦਾ, ਟਰੱਕ ਥੱਲੇ ਆ ਜਾਂਦਾ ਭਲਾ ਫੇਰ। ਫਿਰ ਹੁਣ ਬਾਪੂ ਦੇ ਗਲ ਪੈ ਜਾਂਦਾ।
ਕਿੱਥੇ?
ਚੰਗਾ।